ਪੰਜਾਬ ਦਾ ਬਜਟ ਸ਼ਾਨਦਾਰ ਬਜਟ ਪੇਸ਼ ਕੀਤਾ ਹੈ। ਜੇ ਇਕੱਲੇ 2 ਸਾਲ ਦਾ ਬਜਟ ਲਾ ਲਈਏ ਨਾ, ਅੱਜ ਦੇ ਦਿਨ ਤੋਂ ਲੈ ਕੇ ਪਿਛਲੇ 16 ਮਾਰਚ 2022 ਤੋਂ ਲੈ ਕੇ 16 ਮਾਰਚ 2024 ਤੱਕ, ਤਾਂ ਸਾਡਾ ਕਮਾਲ ਦੀ ਅਸੀਂ ਜਿਹੜੀ ਬਜਟ ਦੇ ਵਿੱਚ ਆਪਣੀ ਖਜ਼ਾਨੇ 'ਚ ਵਾਧਾ ਹੋਇਆ, GST 'ਚ 27% ਅੱਪ ਹੋਏ ਆ, ਐਕਸਾਈਜ਼ ਦੇ ਵਿੱਚ ਅੱਪ ਹੋਏ ਆ, ਮਾਈਨਿੰਗ ਦੇ ਵਿੱਚ ਅੱਪ ਹੋਏ ਆ, ਸਟੈਂਪ ਪੇਪਰ ਸਟੈਂਪ ਡਿਊਟੀ 'ਚ ਅੱਪ ਹੋਏ ਆ। ਪਰ ਸਾਨੂੰ ਉਹ ਵਾਧੇ ਵਾਲਾ ਬਜਟ ਜਦੋਂ ਸਾਨੂੰ ਪਿੱਛੇ ਜਿਹੜੇ ਕਰਜ਼ੇ ਲੈ ਕੇ ਛੱਡ ਕੇ ਗਏ ਨੇ ਉਹਦੇ ਵਿੱਚ ਪਾਉਣਾ ਪੈਂਦਾ, ਤਾਂ ਫਿਰ ਉਹ ਘਾਟੇ ਵਾਲਾ ਹੋ ਜਾਂਦਾ। ਕਰਾਂਗੇ ਠੀਕ, ਸਾਥ ਦਿਓ, ਕਰਾਂਗੇ ਠੀਕ। ਉਹੀ ਖਜ਼ਾਨਾ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ 90% ਘਰਾਂ ਨੂੰ ਬਿਜਲੀ ਫ੍ਰੀ ਆਉਂਦੀ ਹੈ ਜੀ? ਨੀਅਤ ਸਾਫ਼ ਹੈ। ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦੀ ਜਾਂਦੇ ਆ ਜੀ? ਨੀਅਤ ਸਾਫ਼ ਹੈ। ਹੁਣ ਕਿਵੇਂ ਟੋਲ ਪਲਾਜ਼ੇ ਬੰਦ ਕਰਤੇ ਜੀ? ਉਹੀ ਸੜਕਾਂ ਨੇ, ਤਾਂ ਵੀ ਕੰਮ ਚੱਲੀ ਜਾਂਦਾ, ਨਾਲੇ ਨੌਕਰੀਆਂ ਦੇਈ ਜਾਂਦੇ ਆ। ਇਹ ਕਹਿੰਦੇ ਸੀ ਪੈਸੇ ਕਿੱਥੋਂ ਆਉਣਗੇ, ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਪੈਸੇ ਤੁਹਾਡੇ ਚੋਂ ਹੀ ਆਉਣਗੇ, ਉਹ ਪਹਾੜਾਂ 'ਚ ਪਏ ਨੇ ਪੈਸੇ। ਹਾਂ, ਕੱਢਾਂਗੇ ਕੱਢਾਂਗੇ, ਜਿਉਂ-ਜਿਉਂ ਪੱਟੀ ਜਾਂਦੇ ਆ ਖਜ਼ਾਨਾ ਜਮਾਂ ਸਾਫ਼ ਆਈ ਜਾਂਦਾ। ਦੁਨੀਆ ਭਰ ਦਾ ਟੈਕਸ ਮਾਫ ਕਰਾ ਲਿਆ, ਲੋਕਾਂ ਨੂੰ ਬਿਜਲੀ ਮਾਫ ਨਹੀਂ, ਸੁੱਖ ਵਿਲਾਸ ਨੂੰ ਬਿਜਲੀ ਮਾਫ ਹੈ 10 ਸਾਲਾਂ ਵਾਸਤੇ। ਇਲੈਕਟ੍ਰਿਸਿਟੀ ਡਿਊਟੀ, ਵੈਟ ਮਾਫ ਹੈ, 85 ਕਰੋੜ ਰੁਪਏ ਦਾ ਵੈਟ ਇੱਕ 7 ਸਟਾਰ ਹੋਟਲ ਨੂੰ 10 ਸਾਲਾਂ ਵਾਸਤੇ ਮਾਫ। ਦੱਸੋ, ਹੱਦ ਹੈ ਯਾਰ। ਸੋ ਸ਼ਹੀਦ ਆਜ਼ਮ ਭਗਤ ਸਿੰਘ ਨੇ ਇਹ ਤਾਂ ਨਹੀਂ ਸੋਚਿਆ ਹੋਣਾ ਕਿ ਆਜ਼ਾਦੀ ਬਸ 2-4 ਪਰਿਵਾਰਾਂ 'ਚ ਹੀ ਰਹਿ ਜਾਊਗੀ ਪੰਜਾਬ 'ਚ, ਬਸ ਉਹੀ ਐਂ ਕਰਿਆ ਕਰਨਗੇ, ਰਾਜ ਕਰਿਆ ਕਰਨਗੇ। ਸੋ ਮੈਂ 2 ਸਾਲਾਂ ਬਾਅਦ ਤੁਹਾਡੇ ਕੋਲ ਇਹ ਕਹਿ ਸਕਦਾ, ਅੱਜ ਵੇਰਕਾ ਦਾ ਸ਼ੁਰੂ ਹੋਇਆ, ਮੋਹਾਲੀ ਪਲਾਂਟ ਸ਼ੁਰੂ ਹੋਇਆ। ਹੋਰ ਖੁਸ਼ੀ ਦੀ ਖਬਰ ਦਿੰਨੇ ਆ, ਦਿੱਲੀ ਦੇ ਵਿੱਚ ਅਸੀਂ, ਕਿਉਂਕਿ MCD ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ, ਜਿਹੜੀ ਲੋਕਲ ਨਗਰ ਨਿਗਮ ਕਹਿ ਲਓ, ਤੇ ਸੱਤਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ, ਅਸੀਂ ਨਗਰ ਨਿਗਮ ਦੇ ਵਿੱਚੋਂ ਪਰਮਿਸ਼ਨ ਲੈ ਲਈ। ਦਿੱਲੀ ਦੇ ਵਿੱਚ 150 ਜਗ੍ਹਾ ਤੇ ਵੇਰਕਾ ਦੇ ਜਿਹੜੇ ਬੂਥ ਬਣਨਗੇ, ਵੇਰਕਾ ਦੇ ਜਿਹੜੇ ਆ, ਜਿਹਨੂੰ ਆਪਾਂ ਕੀ ਕਹਿੰਦੇ ਆ ਉਹਨੂੰ, ਜਿਹੜਾ ਵੇਰਕਾ ਦਾ ਇੱਕ ਜਿਵੇਂ ਆਪਣਾ ਪਲਾਂਟ ਹੈ, ਹਾਂ ਬੂਥ ਵੀ ਕਹਿੰਦੇ ਨੇ, 150 ਜਗ੍ਹਾ ਤੇ ਦਿੱਲੀ ਦੇ ਵਿੱਚ ਵੇਰਕਾ ਦੇ ਬੂਥ ਹੋਣਗੇ। ਸਾਡਾ ਦੁੱਧ ਇੱਥੋਂ ਵਾਲਾ ਦਿੱਲੀ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵਾਸਤੇ, ਔਰ ਕਿੰਨੀ ਕਰੋੜਾਂ ਦੀ ਡੇਅਰੀ ਦਾ ਵਧੂਗਾ, ਕਿਸਾਨਾਂ ਨੂੰ ਫਾਇਦਾ ਹੋਊਗਾ।
ਵੱਡੀਆਂ ਕੰਪਨੀਆਂ ਨਾਲ ਅਸੀਂ ਹੁਣ ਕੰਪੀਟ ਕਰਾਂਗੇ, ਕਿਸੇ ਗੱਲੋਂ ਘੱਟ ਨਹੀਂ। ਪਹਿਲਾਂ ਵਾਲੇ ਤਾਂ ਇਹੀ ਕਹੀ ਗਏ ਨੇ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਯਾਰ ਕਮਾਲ ਹੈ ਯਾਰ, ਨਾ ਕੋਈ ਸੜਕ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਯੂਨੀਵਰਸਿਟੀ ਖੋਲੀ, ਨਾ ਕਾਲਜ ਖੋਲਿਆ, ਨਾ ਕੋਈ ਨੌਕਰੀ ਦਿੱਤੀ, ਫਿਰ ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਖਜ਼ਾਨਾ ਆਪਦੇ ਤੇ ਖਰਚੀ ਗਏ, ਆਪਦੇ ਤੇ। ਅਸੀਂ ਲੀਕੇਜ ਬੰਦ ਕਰਤੀ, ਖਜ਼ਾਨਾ ਵੀ ਭਰ ਗਿਆ ਤੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਨੂੰ ਕਰਤਾ। ਐਨਓਸੀਆਂ ਵੀ ਆਪਾਂ ਰਜਿਸਟਰੀਆਂ ਤੇ ਐਨਓਸੀ ਸੀ, ਉਹ ਵੀ ਆਪਾਂ ਖਤਮ ਕਰਤੀਆਂ, ਉਹਦਾ ਨੋਟੀਫਿਕੇਸ਼ਨ ਹੋ ਗਿਆ ਜਾਰੀ। ਕੁਝ ਜਿਹੜੀਆਂ ਟੈਕਨੀਕਲ ਚੀਜ਼ਾਂ ਨੇ ਹਾਈ ਕੋਰਟ ਵਾਲੀਆਂ ਉਹ ਰਹਿ ਗਈਆਂ, ਉਹ ਵੀ ਕਰ ਦਾਂਗੇ। ਅਸੀਂ ਕੋਈ ਵੀ ਐਸੀ ਸਕੀਮ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ, ਉਹਨੂੰ ਫਾਈਲਾਂ 'ਚ ਰੋਕ ਕੇ ਨਹੀਂ ਰੱਖਦੇ। ਅਸੀਂ ਨਾਲ ਦੀ ਨਾਲ ਸਾਈਨ ਕਰਕੇ ਕਹਿੰਦੇ ਹਾਂ, ਦਿਓ ਲੋਕਾਂ ਨੂੰ। ਤੁਹਾਡੇ ਵੀ ਕਿਤੇ ਰਿਸ਼ਤੇਦਾਰ ਦੋਸਤ ਮਿੱਤਰ ਨੂੰ ਨੌਕਰੀ ਮਿਲੀ ਹੋਣੀ, ਕੋਈ 1 ਰੁਪਈਆ ਲੱਗਿਆ ਕਿਸੇ ਦਾ? 1 ਰੁਪਈਆ ਕਹਿ ਦਿਓ ਜੀ। ਕੋਈ ਕਿਸੇ ਮੰਤਰੀ ਦੀ ਸਿਫਾਰਿਸ਼ ਜਾਂ ਐਮਐਲਏ ਦੀ ਸਿਫਾਰਿਸ਼ ਜਾਂ ਵੱਧ ਨੰਬਰ ਵਾਲਾ ਰਹਿ ਗਿਆ, ਘੱਟ ਨੰਬਰ ਵਾਲਾ ਸਿਫਾਰਿਸ਼ ਲਾ ਕੇ ਨੌਕਰੀ ਲੈ ਗਿਆ ਹੈਗਾ? ਕੋਈ ਕੇਸ ਜਾਣਦੇ ਹੋ? ਨਹੀਂ ਹੈਗਾ। ਸੋ ਇਸ ਕਰਕੇ ਇਮਾਨਦਾਰੀ ਇੱਥੇ ਕੰਮ ਆਉਂਦੀ ਹੈ।